ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਸਾਧ ਸੰਗਤ ਜੀ, ਤੁਹਾਨੂੰ ਦੱਸਦੇ ਅੱਜ ਇੱਥੇ ਕੈਨੇਡਾ 'ਚ ਜਿੱਦਾਂ ਲੋਕੀ ਆਪਣਾ ਇੰਡੀਆ 'ਚ ਪ੍ਰੋਗਰਾਮ ਕਰਦੇ ਨਾ, ਮਾੜਾ ਮੋਟਾ ਜਿਹਦਾ ਫੰਕਸ਼ਨ ਆ ਜਾਂ ਸੁਖਮਨੀ ਸਾਹਿਬ ਜਾਂ ਅਖੰਡ ਪਾਠ ਸਾਹਿਬ ਦਾ ਭੋਗ, ਕੀਰਤਨ ਕਰਾਉਂਦੇ, ਲੰਗਰ ਲਾਉਂਦੇ। ਜਾਂ ਪਿਛਲੇ ਬੰਨੇ ਲਾਈ ਹੋਈ ਹੈ, ਟੈਂਟ ਲਾਇਆ ਹੋਇਆ ਜਿੱਦਾਂ। ਤੇ ਇਸ ਤਰ੍ਹਾਂ ਲਾਇਆ ਹੁੰਦਾ ਖਾਣ ਪੀਣ ਦਾ। ਆਹ ਲੱਗੇ। ਆਹ ਦੇਖੋ, ਸਬਜ਼ੀਆਂ ਲਾਈਆਂ।
ਨਹੀਂ, ਮੈਂ ਉੱਪਰ ਸਟੋਰ ਵਾਲ ਫੇਰ ਮੈਂ ਉਹ ਉਹ ਜਿਹੜੀ ਗਲੀ ਆ, ਉੱਥੇ ਲਾਲ
ਆਹ ਬੈਕ ਸਾਈਡ ਜਿਹੜਾ ਇਹਨਾਂ ਦਾ ਸਾਰਾ ਬੈਕ ਸਾਈਡ ਤੋਂ ਘਰ। ਤੇ ਇਸ ਤਰ੍ਹਾਂ ਸਾਰੇ ਘਰ ਦੇਖੋ, ਪਿੱਛੇ ਸਾਈਡ ਸਾਰੇ ਖੁੱਲੇ ਪਏ ਹੋਏ। ਤੇ ਆਹ ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਹੋਈ ਇੱਧਰ ਨੂੰ, ਗਮਲਿਆਂ 'ਚ ਫੁੱਲ ਲਾਏ ਹੋਏ। ਆਹ ਦੇਖੋ ਕਿੰਨੇ ਪਿਆਰੇ ਫੁੱਲ ਹੈ, ਓਰੀਜਨਲ ਹੈ। ਆ ਪਿਛਲੇ ਬੰਨੇ ਦੇਖੋ ਸਾਰੀ ਯਾਰਡ।
ਠੀਕ ਸੀਗਾ ਥੱਲੇ।
ਆ ਬਹਿਣ ਨੂੰ ਬਣਾਇਆ ਜੀ।
ਕੱਲ ਚਾਹ
ਬੱਚਿਆਂ ਵਾਸਤੇ ਗੇਮ ਵੀ ਲਾਈ ਹੋਈ। ਤੇ ਆਹ ਦੇਖੋ ਪਿਛਲੇ ਬੰਨੇ ਸਾਰਾ ਜੰਗਲ ਜਿਹਾ ਹੀ ਹੈ। ਤੇ ਆਹ ਇਹਨਾਂ ਦੀ ਦੀਵਾਰ ਹੈ, ਦੇਖੋ ਫੈਂਸ ਲੱਗੀ ਹੋਈ। ਤੇ ਆਹ ਪਿੱਛੇ ਸਬਜ਼ੀਆਂ ਲਾਈਆਂ ਦੇਖੋ, ਭਿੰਡੀਆਂ ਵਗੈਰਾ, ਕੱਦੂ, ਉਹ ਪਿੱਛੇ ਤੱਕ ਦੇਖੋ। ਤੇ ਆਹ ਪਿੱਛੇ ਸਾਰਾ ਜੰਗਲ ਬੀਆਬਾਨ। ਆਹ ਦੇਖੋ ਜੀ ਬੈਠਣ ਨੂੰ ਕਿੰਨਾ ਵਧੀਆ।
ਇਹਦੇ ਚਪੇੜਾਂ ਮਾਰੋ ਦੋ, ਜਿਹੜਾ ਮੱਛਰਿਆ ਫਿਰਦਾ ਨਾ, ਇਹ ਨਾ ਤਿੰਨ ਟਾਈਮ ਚਪੇੜਾਂ ਮਾਰ ਦਿਆ ਕਰੋ।
ਵਧੀਆ ਮੌਸਮ ਜੀ ਅੱਜ, ਬਹੁਤ ਵਧੀਆ ਵਿਊ ਵਧੀਆ ਆ ਰਿਹਾ, ਨੈਚੁਰਲ।
ਕੱਲ ਕੱਲ ਕਾਹਦਾ ਪੇਪਰ?